ਬਾਡੀ ਬਿਲਡਿੰਗ ਦਾ ਚਸਕਾ ਤੁਹਾਨੂੰ ਕਦੋਂ ਤੋਂ ਲੱਗਾ?
ਹਾਂਜੀ। ਜਦੋਂ ਲੋਕੀ ਖਤਮ ਕਰ ਦਿੰਦੇ ਆ, ਉਦੋਂ ਸਟਾਰਟ ਕੀਤੀ ਆ। ਪਾਵਰ ਲਿਫਟਿੰਗ ਜਾਂ ਬਾਡੀ ਬਿਲਡਿੰਗ ਵਾਲੇ ਪਾਸੇ ਮੇਰਾ ਖਿਆਲ ਬਿਲਕੁਲ ਨਹੀਂ ਸੀਗਾ। ਇੱਕ ਵਾਰ ਤੇ ਮੈਨੂੰ ਡੇਢ ਤੋਲੇ ਦੀ ਸੋਨੇ ਦੀ ਚੈਨ ਵੀ ਗਿਫਟ ਹੋਈ ਕਿਤੇ।
ਡਿਊਟੀ ਵੀ ਕਰਦੇ ਸੀ, ਨਾਲ ਦੀ ਨਾਲ ਕੰਪੀਟੀਸ਼ਨਸ ਵੱਲ ਵੀ ਧਿਆਨ ਸੀਗਾ। ਮੈਨੇਜ ਕਿਵੇਂ ਕਰ ਪਾਉਂਦੇ ਸੀ ਸਾਰੀਆਂ ਚੀਜ਼ਾਂ? ਜੇਕਰ ਪੰਜਾਬ ਪੁਲਿਸ ਦੀ ਗੱਲ ਕਰੀਏ ਤੇ ਇੱਥੇ ਤਾਂ ਮਤਲਬ ਬਹੁਤ ਸਾਰੀਆਂ ਵੀਡੀਓਜ਼ ਵੀ ਇਦਾਂ ਦੀਆਂ ਵਾਇਰਲ ਹੁੰਦੀਆਂ ਨੇ ਜਿਹੜੀ ਬੜੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੇ ਨੇ।
ਸਮਾਂ ਸਾਰਣੀ ਨਹੀਂ ਹੈ ਕਿ ਮਤਲਬ ਪੰਜਾਬ ਪੁਲਿਸ ਕਿੱਧਰ ਨੂੰ ਜਾਣਾ, ਕਿੱਧਰੋਂ ਆਉਣਾ, ਕੋਈ ਮਤਲਬ ਕੋਈ ਤਰੀਕਾ ਨਹੀਂ ਹੈ।
ਬੜੇ ਸਾਰੇ ਲੋਕਾਂ ਦੀ ਨਾ ਇਹ ਵੀ ਕੰਪਲੇਂਟ ਹੁੰਦੀ ਹੈ, ਕਹਿੰਦੇ ਇਨਸੀਡੈਂਟ ਹੋ ਜਾਂਦਾ, ਪੁਲਿਸ ਬਹੁਤ ਲੇਟ ਆਉਂਦੀ ਹੈ।
ਪੁਲਿਸ ਆ ਉਹ ਇੰਸੀਡੈਂਟ ਵਾਲੀ ਜਗ੍ਹਾ ਤੇ ਖੜੀ ਤਾਂ ਹੈ ਨਹੀਂ।
ਹੂੰ
ਜਿਹੜੀ ਕੋਈ ਪੁਲਿਸ ਦੀ ਚੰਗੀ ਚੀਜ਼ ਆ, ਉਹ ਤਾਂ ਅਸੀਂ ਵਿਖਾਉਂਦੇ ਨਹੀਂ।
ਹੂੰ ਤੁਹਾਨੂੰ ਲੱਗਦਾ ਕਿ ਜਿਹੜੇ ਲੋਕ ਨੈਗੇਟਿਵ ਕਰੈਕਟਰ 'ਚ ਨੇ, ਅੱਜ ਉਹਨਾਂ ਨੂੰ ਕੰਮ ਕਰਨ ਦੀ ਲੋੜ ਹੈ? ਬੜੇ ਸਾਰੇ ਜਿਮ ਕੋਚ ਨੇ, ਉਹ ਵੀ ਕਹਿੰਦੇ ਕਣਕ ਦੀ ਰੋਟੀ ਛੱਡ ਦਿਓ ਜੀ, ਮਿਲਟਸ ਤੇ ਆ ਜਾਓ।
ਜਿਹੜੇ ਬੰਦੇ ਨੇ ਫਿਟ ਰਹਿਣਾ, ਉਹਨੂੰ ਨਹੀਂ ਮੈਂ ਸਮਝਦਾ ਕਿ ਉਹਨੂੰ ਸਭ ਕੁਝ ਛੱਡਣਾ ਚਾਹੀਦਾ।
ਆ ਕੋਈ ਉਮਰ ਹੈ ਜਿਮ ਕਰਨ ਦੀ? ਆ ਕੋਈ ਸ਼ੌਂਕ ਹੈ? ਇਹ ਕਿੱਦਾਂ ਦਾ ਬਾਬਾ ਤੂੰ ਘਰੇ ਬਹਿ ਜਾ, ਹੱਡੀ ਹੁੱਡੀ ਨਾ ਤੜਾ ਲਈ।